ਹਾਂਜੀ ਦੋਸਤੋ, MD job alerts channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਗਰੁੱਪ ਡੀ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਵੱਲੋਂ। ਅਗਰ ਤੁਸੀਂ 8ਵੀਂ ਪਾਸ ਹੋ ਤੇ ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੈ, ਮਤਲਬ ਕਿ ਪੰਜਾਬੀ ਤੁਹਾਡੇ ਕੋਲ ਸਬਜੈਕਟ ਹੈਗਾ ਸੀ ਉਸ ਟਾਈਮ ਦੇ ਵਿੱਚ, ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਬਹੁਤ ਵਧੀਆ ਸੁਨਹਿਰੀ ਮੌਕਾ ਆ ਚੁੱਕਿਆ ਹੈ ਸਾਰੇ ਹੀ ਪੰਜਾਬ ਦੇ ਉਮੀਦਵਾਰਾਂ ਦੇ ਲਈ। ਜਲਦੀ ਤੋਂ ਜਲਦੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰੋ। ਅਪਲਾਈ ਕਿਵੇਂ ਕਰਨਾ, ਕੌਣ-ਕੌਣ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ, ਕਿੱਥੋਂ ਤੁਸੀਂ ਅਪਲਾਈ ਕਰਨਾ, ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram Channel ਅਤੇ WhatsApp channel ਵੀ ਹੈ ਜੀ, ਜਿਨ੍ਹਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਸਾਡੇ ਉਹਨਾਂ ਚੈਨਲਾਂ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਹੈ ਉਸ ਦੀ PDF file, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ PDF file, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਨ੍ਹਾਂ ਨੂੰ ਤੁਸੀਂ ਆਫਲਾਈਨ ਫਾਰਮ ਦੇ ਜ਼ਰੀਏ ਭਰਨਾ ਹੁੰਦਾ ਹੈ, ਉਹਨਾਂ ਆਫਲਾਈਨ ਫਾਰਮ ਦੀ PDF file ਵੀ ਅਸੀਂ ਉਹਨਾਂ ਚੈਨਲਾਂ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਅਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ Punjab State Legal Service Authority, ਯਾਨੀ ਕਿ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ SAS ਨਗਰ ਦੇ ਵੱਲੋਂ ਜੀ। ਇੰਪਲੋਇਮੈਂਟ ਨੋਟਿਸ ਆ, ਜਿਸ ਦੇ ਵਿੱਚ ਰਿਕਰੂਟਮੈਂਟ ਹੋਣ ਜਾ ਰਹੀ ਹੈ ਗਰੁੱਪ ਡੀ ਦੀ। ਇੰਪਲੋਇਮੈਂਟ ਨੋਟਿਸ ਨੰਬਰ ਤੁਸੀਂ ਚੈੱਕ ਕਰ ਸਕਦੇ ਹੋ 92/ਪਲਸਾ/2025। ਲਾਸਟ ਡੇਟ ਹੈ ਜੀ ਅਪਲਾਈ ਕਰਨ ਦੀ, ਤੁਸੀਂ ਨੋਟ ਕਰੋ, ਇਹ ਆਨਲਾਈਨ ਤੁਸੀਂ ਅਪਲਾਈ ਕਰਨਾ ਹੋਵੇਗਾ। ਅਪਲਾਈ ਕਰਨ ਦੀ ਅੰਤਿਮ ਮਿਤੀ ਹੈਗੀ ਹੈ ਜੀ 8 ਜੁਲਾਈ 2025 ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਟੋਟਲ 22, ਤੁਹਾਨੂੰ ਕੈਟੇਗਰੀ ਵਾਈਜ਼ ਵੀ ਦੱਸਾਂਗੇ, ਜੋ ਕਿ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਐਲੀਜੀਬਲ ਕੈਂਡੀਡੇਟ ਤੋਂ ਆਨਲਾਈਨ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਹੈ। ਇਹ ਪੋਸਟਾਂ ਪਰਮਾਨੈਂਟ ਲੋਕ ਅਦਾਲਤਾਂ ਵਾਸਤੇ ਅਨਾਉਂਸ ਕੀਤੀਆਂ ਗਈਆਂ ਨੇ ਜੀ।
ਜੋ ਕਿ Punjab State Legal Service Authority ਦੁਆਰਾ ਇਹ ਅਨਾਉਂਸ ਕੀਤੀਆਂ ਗਈਆਂ ਪੋਸਟਾਂ ਨੇ ਜੀ। ਕੈਟੇਗਰੀ ਵਾਈਜ਼ ਇਸ ਪ੍ਰਕਾਰ ਵੰਡੀਆਂ ਗਈਆਂ ਨੇ ਪੋਸਟਾਂ। ਜਨਰਲ ਦੀਆਂ 6 ਪੋਸਟਾਂ ਨੇ, ਜਨਰਲ ਵੂਮਨ ਦੀਆਂ 3 ਪੋਸਟਾਂ ਨੇ, ਐਸਸੀ ਦੀਆਂ 3, ਐਸਸੀ ਵੂਮਨ ਦੀਆਂ 2 ਪੋਸਟਾਂ ਨੇ, ਐਸਸੀ ਐਕਸ ਸਰਵਿਸਮੈਨ ਦੀਆਂ ਇੱਕ ਪੋਸਟ ਹੈ ਜੀ, ਐਕਸ ਸਰਵਿਸਮੈਨ ਦੀ ਇੱਕ ਪੋਸਟ ਹੈ, ਐਕਸ ਸਰਵਿਸ ਵੂਮਨ ਦੀ ਇੱਕ ਪੋਸਟ ਹੈ, BC, BC women, general EWS, general EWS women, disabled person, blind ਅਤੇ ਲੋ ਵਿਜ਼ਨ ਦੀ ਇੱਕ ਇੱਕ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਜਿਹੜੀਆਂ ਵੈਕੈਂਸੀਜ਼ ਨੇ, ਉਹਨਾਂ ਦੀ ਗਿਣਤੀ ਨੂੰ ਘਟਾਇਆ ਜਾਂ ਵਧਾਇਆ ਵੀ ਜਾ ਸਕਦਾ ਜੀ ਐਟ ਐਨੀ ਸਟੇਜ, ਇਹ ਡਿਪੈਂਡਿੰਗ ਔਨ the requirement ਦੇ ਉੱਤੇ ਹੈ ਜੀ। ਏਜ ਦੀ ਗੱਲ ਕਰੀਏ, as per Punjab State Group D Service Rule ਦੇ 1963 ਦੇ ਤਹਿਤ ਜੀ, ਸ਼ੈਲ ਬੀ ਐਜ਼ ਔਨ 1/1/2025 ਦੇ ਅਕੋਰਡਿੰਗ ਤੁਹਾਡੀ ਏਜ ਮੰਨੀ ਜਾਊਗੀ। ਜਿਹੜੇ Schedule Caste, Backward Class, State of Punjab ਦੇ ਨੇ, ਉਹਨਾਂ ਨੂੰ 5 ਸਾਲ ਦੀ ਰਿਲੈਕਸੇਸ਼ਨ ਦਿੱਤੀ ਜਾਵੇਗੀ ਜੀ, ਇਹ ਤੁਸੀਂ ਨੋਟ ਕਰੋ। ਤੇ ਐਕਸ ਸਰਵਿਸਮੈਨਾਂ ਨੂੰ ਵੀ ਜੋ ਏਜ ਲਿਮਟ ਦੇ ਵਿੱਚ ਛੋਟ ਦਿੱਤੀ ਜਾਵੇਗੀ ਤੇ ਅਪਰ ਏਜ ਲਿਮਟ ਜਿਹੜੇ ਕਿ ਪਰਸਨਲ ਜਿਹੜੇ ਪੰਜਾਬ ਗੌਰਮੈਂਟ ਦੇ EMPLOYE ਨੇ ਜਾਂ ਅਦਰ ਸਟੇਟ ਗੌਰਮੈਂਟ ਦੇ EMPLOYE ਨੇ, ਉਹਨਾਂ ਵੱਲੋਂ ਵੀ ਇਹ ਨੋਟ ਕਰੋ ਕਿ ਏਜ ਲਿਮਟ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਜਾਵੇਗੀ। ਅੱਗੇ ਵਧਦੇ ਹਾਂ ਜੀ। ਜਿਹੜੇ ਡਿਸੇਬਲਡ ਕੈਟੇਗਰੀ ਨਾਲ ਸੰਬੰਧਿਤ ਨੇ, ਉਹਨਾਂ ਨੂੰ 10 ਸਾਲ ਦੇ ਵਿੱਚ ਅਪਰ ਏਜ ਲਿਮਟ ਦੇ ਵਿੱਚ ਛੋਟ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਜਿਹੜੇ ਐਪਲੀਕੈਂਟਸ ਨੇ ਉਹਨਾਂ ਦੁਆਰਾ ਮਿਡਲ ਸਟੈਂਡਰਡ ਪਾਸ ਕੀਤੀ ਹੋਣੀ ਚਾਹੀਦੀ ਹੈ, ਯਾਨੀ ਕਿ 8ਵੀਂ ਪਾਸ ਕੀਤੀ ਹੋਵੇ ਤੇ ਪੰਜਾਬੀ ਲੈਂਗੁਏਜ ਇੱਕ ਸਬਜੈਕਟ ਹੋਣਾ ਚਾਹੀਦਾ 8ਵੀਂ ਦੇ ਵਿੱਚ, ਇਹ ਤੁਸੀਂ ਨੋਟ ਕਰੋ। ਤੇ ਮਾਨਤਾ ਪ੍ਰਾਪਤ ਸੰਸਥਾ ਤੋਂ ਪੰਜਾਬੀ ਵਿਸ਼ੇ ਨਾਲ ਜੀ 8ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ, ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਜਿੰਨੇ ਵੀ ਐਪਲੀਕੈਂਟਸ ਨੇ, ਜਿਨ੍ਹਾਂ ਨੇ ਅਪਲਾਈ ਕਰਨਾ ਹੈ, ਉਹਨਾਂ ਦੁਆਰਾ ਇਹ ਸਾਰੀਆਂ ਕੰਡੀਸ਼ਨਜ਼, ਕੁਆਲੀਫਿਕੇਸ਼ਨ ਪੂਰੀਆਂ ਕੀਤੀਆਂ ਹੋਣੀਆਂ ਚਾਹੀਦੀਆਂ ਜਦੋਂ ਉਹ ਸਬਮਿਟ ਕਰ ਰਹੇ ਨੇ ਐਪਲੀਕੇਸ਼ਨ ਜੀ। ਰਿਜ਼ਰਵੇਸ਼ਨ ਬੈਨੀਫਿਟ ਦਿੱਤਾ ਜਾਵੇਗਾ ਜੀ, ਇਹ ਤੁਸੀਂ ਨੋਟ ਕਰ ਸਕਦੇ ਹੋ। ਕੁਝ ਟਰਮ ਐਂਡ ਕੰਡੀਸ਼ਨਸ ਦਿੱਤੀਆਂ ਨੇ, ਚੰਗੀ ਤਰ੍ਹਾਂ ਪੜ੍ਹ ਲੈਣੀਆਂ ਹੈਗੀਆਂ ਨੇ ਜੀ। ਪੇ ਸਕੇਲ ਤੇ ਆ ਜਾਂਦੇ ਹਾਂ ਜੀ ਹੁਣ ਆਪਾਂ। As per the pay matrix ਜੋ ਇਸ਼ੂ ਕੀਤਾ ਗਿਆ ਹੈ ਜੀ 7th central pay commission ਦੁਆਰਾ, ਮਿਨੀਮਮ ਘੱਟੋ ਘੱਟ ਐਡਮਾਈਸੇਬਲ ਪੇ ਦਿੱਤੀ ਜਾਵੇਗੀ 18,000 ਰੁਪਏ, subject to the condition that instruction issued by the state government। ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉਹਦੇ ਅਕੋਰਡਿੰਗ ਜੋ ਤਨਖਾਹ ਦਿੱਤੀ ਜਾਵੇਗੀ। ਸਿਲੈਕਸ਼ਨ ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ ਸਟੈਪ 1 ਦੇ ਵਿੱਚ ਇੱਕ ਕੁਆਲੀਫਾਈਂਗ ਟੈਸਟ ਹੋਵੇਗਾ ਜੋ ਪੰਜਾਬੀ ਲੈਂਗੁਏਜ ਦਾ ਹੋਵੇਗਾ ਜੀ, 8ਵੀਂ ਪੱਧਰ ਦੇ ਉੱਤੇ ਹੋਵੇਗਾ, ਉਹਦੇ ਵਿੱਚੋਂ 50% ਮਾਰਕਸ ਲੈਣੇ ਹੋਣਗੇ ਜੀ। ਉਸ ਤੋਂ ਬਾਅਦ ਜਿਨ੍ਹਾਂ ਨੇ ਪੰਜਾਬੀ ਲੈਂਗੁਏਜ ਟੈਸਟ ਪਾਸ ਕੀਤਾ, ਉਹਨਾਂ ਨੂੰ ਵਾਈਵਾ ਵੋਸ ਵਾਸਤੇ ਬੁਲਾਇਆ ਜਾਵੇਗਾ, ਜਿਸ ਦੇ ਵਿੱਚ ਅਸੈਸਮੈਂਟ ਹੋਵੇਗੀ, ਜਨਰਲ ਐਪਟੀਟਿਊਡ, ਬਿਹੇਵੀਅਰ ਤੇ ਡਰੈਸ ਐਂਡ ਮੈਨਰਿਜ਼ਮ, ਮੈਨਰ ਵਗੈਰਾ ਚੈੱਕ ਕੀਤੇ ਜਾਣਗੇ।
ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈਗੀ ਹੈ ਜੀ pulsa.punjab.gov.in, ਜਿਸ ਦੇ ਉੱਤੇ ਤੁਸੀਂ ਇਹ ਨੋਟੀਫਿਕੇਸ਼ਨ ਵੀ ਦੇਖ ਸਕੋਗੇ ਤੇ ਅਪਲਾਈ ਵੀ ਕਰ ਸਕੋਗੇ। ਅਪਲਾਈ ਕਰਨ ਦੇ ਲਈ ਤੁਹਾਨੂੰ date of birth certificate, qualification ਦੇ ਸਾਰੇ certificate, residency certificate, reserve category certificate, ਜੇ ਗਵਰਨਮੈਂਟ ਇੰਪਲਾਈ ਹੋ ਤਾਂ NOC, ਯਾਨੀ ਕਿ ਨੋ ਆਬਜੈਕਸ਼ਨ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਹੈਗਾ ਜੀ ਇਹ ਪੋਸਟ ਨੂੰ ਅਪਲਾਈ ਕਰਨ ਦੇ ਲਈ। ਨੋਟ ਦਿੱਤੇ ਹੋਏ ਨੇ ਜੀ, ਚੰਗੀ ਤਰ੍ਹਾਂ ਪੜ੍ਹ ਲੈਣੇ ਨੇ ਜੀ। ਇਹ ਇਹਦੇ ਵਿੱਚ ਇੱਕ ਸਪੈਸ਼ਲੀ ਮੈਂਸ਼ਨ ਕੀਤਾ ਹੋਇਆ ਗਿਆ, ਜੇ ਤੁਸੀਂ ਕੈਟੇਗਰੀ ਇੱਕ ਵਾਰੀ ਸਿਲੈਕਟ ਕਰ ਲਈ ਤਾਂ ਉਹ ਚੇਂਜ ਨਹੀਂ ਕਰ ਸਕਦਾ ਕਿਸੇ ਵੀ ਸਥਿਤੀ ਦੇ ਵਿੱਚ। ਇਹ ਤੁਸੀਂ ਨੋਟ ਕਰੋ। ਤਾਂ ਚੰਗੀ ਤਰ੍ਹਾਂ ਪੜ੍ਹ ਕੇ ਤੇ ਜਿਹੜੀ ਕੈਟੇਗਰੀ ਦੇ ਵਿੱਚ ਤੁਸੀਂ ਹੈਗੇ ਹੋ, ਉਹ ਕੈਟੇਗਰੀ ਚੰਗੀ ਤਰ੍ਹਾਂ ਚੂਜ਼ ਕਰਿਓ, ਧਿਆਨ ਨਾਲ ਚੂਜ਼ ਕਰਨੀ ਹੈਗੀ ਹੈ ਜੀ। ਆਨਲਾਈਨ ਤੁਸੀਂ ਅਪਲਾਈ ਕਰਨਾ ਹੈਗਾ। ਆਨਲਾਈਨ ਅਪਲਾਈ ਕਰਨਾ ਹੈਗਾ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ pulsa.punjab.gov.in ਦੇ ਉੱਤੇ ਜੀ। ਈਮੇਲ ਆਈਡੀ, ਮੋਬਾਈਲ ਨੰਬਰ ਜੋ ਕਿ ਹੈ, ਕਿਸੇ ਹੋਰ ਪਰਸਨ ਦਾ ਨਾਂ ਦਿੱਤਾ ਜਾਵੇ, ਆਪਣਾ ਹੀ ਦਿੱਤਾ ਜਾਵੇ, ਕਿਉਂਕਿ ਉਹਦੇ ਉੱਤੇ ਤੁਹਾਨੂੰ ਸਾਰੇ ਹੀ ਨੋਟੀਫਿਕੇਸ਼ਨ ਵਗੈਰਾ ਜਾਂ ਇਹਨਾਂ ਦੁਆਰਾ ਫੋਨ ਵਗੈਰਾ ਕੀਤਾ ਜਾ ਸਕਦਾ ਹੈਗਾ। ਜਿਹੜੇ ਪੰਜਾਬੀ ਟੈਸਟ ਵਾਸਤੇ ਆਉਣਗੇ ਜਾਂ ਅਸੈਸਮੈਂਟ ਵਾਸਤੇ ਆਉਣਗੇ, ਉਹਨਾਂ ਨੂੰ ਕੋਈ ਟੀਏਡੀਏ ਨਹੀਂ ਦਿੱਤਾ ਜਾਵੇਗਾ। ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ Punjab State Legal Service Authority, ਜਾਣੀ ਕਿ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੁਆਰਾ, ਐਸਏਐਸ ਨਗਰ ਦੁਆਰਾ। ਇਹ ਗਰੁੱਪ ਡੀ ਦੀਆਂ ਪੋਸਟਾਂ ਸੀ। ਬਹੁਤ ਵਧੀਆ ਮੌਕਾ, ਜਲਦੀ ਤੋਂ ਜਲਦੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰੋ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਕਿਵੇਂ ਲੱਗੀ ਤੁਹਾਨੂੰ? ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।